ਧੀ ਦੀ ਪੜ੍ਹਾਈ ਬਣੀ ਮੌਤ ਦੀ ਵਜ੍ਹਾ, ਪਿਓ ਨੇ ਹੀ 18 ਸਾਲਾ ਚਮਨਦੀਪ ਕੌਰ ਦੀ ਲੈ ਲਈ ਜਾਨ। ਬਹੁਤ ਚਰਚਿਤ ਮਾਮਲਾ ਕੁਝ ਦਿਨਾਂ ਤੋਂ ਚੱਲ ਰਿਹਾ ਹੈ। ਪੰਜਾਬ ਦੇ ਹਲਕਾ lambi ਤੋਂ ਇੱਕ ਐਸੀ ਦਰਦਨਾਕ ਖਬਰ ਸਾਹਮਣੇ ਆਈ ਹੈ ਜੋ ਹਰ ਮਾਪੇ ਨੂੰ ਸੋਚਣ ਲਈ ਮਜਬੂਰ ਕਰ ਦੇਵੇਗੀ। ਤੁਹਾਨੂੰ ਦੱਸ ਦਈਏ ਕਿ ਬੀਤੇ ਐਤਵਾਰ ਪਿੰਡ ਮਿੱਡਾ ਵਿੱਚ 18 ਸਾਲਾ ਲੜਕੀ ਚਮਨਦੀਪ ਕੌਰ ਦੀ ਨਿਰਦਈ ਹੱਤਿਆ ਕਰ ਦਿੱਤੀ ਗਈ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਘਟਨਾ ਦਾ ਦੋਸ਼ੀ ਹੋਰ ਕੋਈ ਨਹੀਂ, ਸਗੋਂ ਲੜਕੀ ਦਾ ਆਪਣਾ ਹੀ ਪਿਤਾ ਨਿਕਲਿਆ। ਥਾਣਾ Kabrewala police ਵੱਲੋਂ ਕੀਤੀ ਗਈ ਪ੍ਰਾਥਮਿਕ ਜਾਂਚ ਵਿੱਚ ਖੁਲਾਸਾ ਹੋਇਆ ਕਿ ਦੋਸ਼ੀ ਪਿਤਾ ਆਪਣੀ ਧੀ ਨੂੰ 12ਵੀਂ ਕਲਾਸ ਤੋਂ ਬਾਅਦ ਅੱਗੇ ਪੜ੍ਹਾਉਣ ਦੇ ਹੱਕ ਵਿੱਚ ਨਹੀਂ ਸੀ। ਦੂਜੇ ਪਾਸੇ ਚਮਨਦੀਪ ਕੌਰ ਦਾ ਸੁਪਨਾ ਸੀ ਕਿ ਉਹ ਅੱਗੇ ਪੜ੍ਹ ਕੇ ਕੁਝ ਬਣੇ ਅਤੇ ਆਪਣਾ ਭਵਿੱਖ ਸਵਾਰੇ, ਤਾਂ ਇਸ ਨੂੰ ਲੈ ਕੇ ਹੀ ਇਹ ਸਾਰਾ ਕੁਝ ਵਾਪਰਿਆ। ਘਰ ਇੱਕ ਖੌਫਨਾਕ ਰੂਪ ਧਾਰ ਗਿਆ। ਗੁੱਸੇ ਅਤੇ ਜਿੱਦ ਵਿੱਚ ਅੰਨ੍ਹੇ ਹੋਏ ਪਿਤਾ ਨੇ ਉਹ ਕਦਮ ਚੁੱਕ ਲਿਆ ਜਿਸ ਨੇ ਇੱਕ ਹੋਂਦ ਵਿੱਚ ਆ ਰਹੀ ਜ਼ਿੰਦਗੀ ਨੂੰ ਖਤਮ ਕਰ ਦਿੱਤਾ। ਪੁਲਿਸ ਵੱਲੋਂ ਦੋਸ਼ੀ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਅਤੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਇਹ ਘਟਨਾ ਨਾ ਸਿਰਫ ਇੱਕ ਪਰਿਵਾਰ ਦੀ, ਸਗੋਂ ਪੂਰੇ ਸਮਾਜ ਲਈ ਇੱਕ ਵੱਡਾ ਸਵਾਲ ਛੱਡ ਜਾਂਦੀ ਹੈ ਅਤੇ ਅਜੇ ਵੀ ਧੀਆਂ ਦੇ ਸੁਪਨੇ ਕੁਝ ਲੋਕਾਂ ਲਈ ਕੁਰਬਾਨੀ ਬਣੇ ਰਹਿਣਗੇ। ਇਸ ਮੌਕੇ ਤੇ ਦੇਖੋ ਹਰਪਾਲ ਸਿੰਘ ਦੀ ਇੱਕ ਵਿਸ਼ੇਸ਼ ਰਿਪੋਰਟ।
ਪਰ ਧੀ ਦੀ ਇਹ ਤਰੱਕੀ ਅਤੇ ਸੁਪਨੇ ਪਿਤਾ ਨੂੰ ਮਨਜ਼ੂਰ ਨਹੀਂ ਸਨ। ਘਰ ਅੰਦਰ ਪੜ੍ਹਾਈ ਨੂੰ ਲੈ ਕੇ ਲਗਾਤਾਰ ਤਣਾਅ ਦਾ ਮਾਹੌਲ ਬਣਿਆ ਰਹਿੰਦਾ ਸੀ ਤਾਂ ਲੜਕੀ ਦੀ ਮਾਂ ਵੀ ਧੀ ਦੇ ਹੱਕ ਵਿੱਚ ਖੜ੍ਹੀ ਸੀ ਅਤੇ ਉਹ ਚਾਹੁੰਦੀ ਸੀ ਕਿ ਚਮਨਦੀਪ ਕੌਰ ਪੜ੍ਹ ਲਿਖ ਕੇ ਚੰਗੀ ਨੌਕਰੀ ਹਾਸਲ ਕਰੇ। ਇਸ ਲਈ ਮਾਂ ਨੇ ਆਪਣੀ ਧੀ ਦਾ ਮੋਹਾਲੀ ਦੇ ਲਾਂਧਰ ਸਥਿਤ ਕਾਲਜ ਵਿੱਚ ਅੱਗੇ ਦੀ ਪੜ੍ਹਾਈ ਲਈ ਦਾਖਲਾ ਵੀ ਦੱਸਿਆ ਜਾ ਰਿਹਾ ਹੈ ਕਿ ਕਰਵਾ ਦਿੱਤਾ।
ਸਾਨੂੰ ਜੀ ਮਿਤੀ 4/1/26 ਨੂੰ ਜਿਹੜਾ ਸੀ ਇੱਕ ਇਤਲਾਹ, ਸਾਨੂੰ ਜੀ ਮਿਤੀ 4/1/26 ਨੂੰ ਜਿਹੜਾ ਸੀ ਇੱਕ ਇਤਲਾਹ ਮਿਲੀ ਸੀ SHO Kabirwala ਕੋਲ ਕਿ ਮਿੱਡੇ ਪਿੰਡ ਦੇ ਵਿੱਚ ਇੱਕ ਪਿੰਡ ਦੇ ਹੀ ਰਹਿਣ ਵਾਲੇ ਹਰਪਾਲ ਸਿੰਘ ਨੇ ਆਪਣੀ ਜਿਹੜਾ ਹੈਗਾ ਲੜਕੀ ਦਾ ਕਤਲ ਕਰ ਦਿੱਤਾ, ਜਿਸ ਦੇ ਸੰਬੰਧ ਦੇ ਵਿੱਚ SHO Kabirwala ਆਪਦੀ ਪੁਲਿਸ ਪਾਰਟੀ ਸਮੇਤ ਉੱਥੇ ਜਿਹੜੀ ਪਿੰਡ ਮਿੱਡੇ ਪੁੱਜੀ, ਜਿਸ ਨੇ ਉਸ ਦੀ ਮਦਰ ਦਾ ਜਿਹੜਾ ਲੜਕੀ ਮਰਨ ਵਾਲੀ ਦੀ ਮਦਰ ਦਾ ਬਿਆਨ ਲਿਖ ਕੇ ਉਹਦੇ ਫਾਦਰ ਹਰਪਾਲ ਸਿੰਘ ਤੇ ਮੁਕੱਦਮਾ ਦਰਜ ਕੀਤਾ। ਬਾਕੀ ਜਿਹੜੀ ਤਫਤੀਸ਼ ਸੀ ਉਹ ਸਾਰੀ ਅਮਲ ਦੇ ਵਿੱਚ ਲੈ ਕੇ ਆਂਦੀ ਤੇ ਲੜਕੀ ਦਾ ਜਿਹੜਾ ਸੀ ਪੋਸਟਮਾਰਟਮ ਕਰਵਾ ਕੇ ਵਾਰਸਾਂ ਦੇ ਹਵਾਲੇ ਕਰ ਦਿੱਤੀ।
ਉਸ ਤੋਂ ਬਾਅਦ ਨੈਕਸਟ ਡੇ ਜਿਹੜਾ ਸੀਗਾ ਹਰਪਾਲ ਸਿੰਘ ਜੋ ਦੋਸ਼ੀ ਸੀਗਾ ਮੁੱਖ, ਉਹਨੂੰ ਹਸਬ ਜਾਬਤਾ ਦੇ ਅਨੁਸਾਰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਜਿਹਨੂੰ ਹੁਣ ਬੰਦ ਕੇਂਦਰੀ ਜੇਲ੍ਹ ਸ੍ਰੀ ਮੁਕਤਸਰ ਸਾਹਿਬ ਹੈ।
ਸਰ, ਉਹਨੂੰ ਜੋ ਗ੍ਰਿਫਤਾਰ ਕੀਤਾ, ਗ੍ਰਿਫਤਾਰੀ ਦੇ ਵਿੱਚ ਪੁੱਛ ਪੜਤਾਲ ਕੀਤੀ ਗਈ, ਕੀ ਕਾਰਨ ਕੀ ਰਹੇ ਉਸਨੇ ਜੋ ਆਪਣੀ ਬੇਟੀ ਨੂੰ ਧੀ ਨੂੰ ਮੌਤ ਦੇ ਘਾਟ ਚਾੜ੍ਹ ਦਿੱਤਾ?
ਜਿਹੜਾ ਜੀ ਉਹਦੀ ਪੁੱਛਗਿੱਛ ਕੀਤੀ ਹੈਗੀ ਆ, ਉਹਦੇ ਵਿੱਚ ਮੇਨ ਇਹੀ ਗੱਲ ਸਾਹਮਣੇ ਆਈ ਹੈ ਕਿ ਉਹ ਆਪਣੀ ਬੱਚੀ ਨੂੰ ਪਲੱਸ 2 ਤੋਂ ਬਾਅਦ ਉਹ ਜਿਹੜੀ ਪੜ੍ਹਾਈ ਅੱਗੇ ਕੰਟੀਨਿਊ ਨਹੀਂ ਕਰਾਉਣੀ ਚਾਹੁੰਦਾ ਸੀ। ਬੱਚੀ ਜਿਹੜੀ ਸੀ ਉਹ ਪੜ੍ਹਨਾ ਚਾਹੁੰਦੀ ਸੀ, ਉਹਦੀ ਮਦਰ ਉਹਨੂੰ ਬੱਚੀ ਨੂੰ ਪੜ੍ਹਾਉਣਾ ਚਾਹੁੰਦੀ ਸੀ, ਜਿਸ ਕਰਕੇ ਉਹਨੇ ਇਸੇ ਗੱਲ ਦੇ ਵਿੱਚ ਆ ਕੇ ਉਹਦੀ ਮਦਰ ਕਹਿੰਦੀ ਸੀ ਕਿ ਜਿਹੜੀ ਹੈਗੀ ਬੱਚੀ ਮੇਰੀ ਅੱਗੇ ਪੜ੍ਹੂਗੀ।
ਜੀ।
ਉਹਨੇ study ਕਰਨ ਦੇ ਲਈ ਅੱਗੇ ਉਹਨੇ CGC London ਪੜ੍ਹਨ ਦੇ ਲਈ ਭੇਜ ਵੀ ਦਿੱਤਾ ਸੀਗਾ। ਜੋ ਉਹਨੂੰ ਇਹ ਗੱਲ ਚੰਗੀ ਨਹੀਂ ਲੱਗੀ, ਉਹ ਆਪਣੀ ਬੱਚੀ ਨੂੰ ਪੜ੍ਹਾਉਣਾ ਨਹੀਂ ਚਾਹੁੰਦਾ, ਜਿਸ ਕਰਕੇ ਉਹਨੇ ਇਹ ਇਸ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਕੀ ਕਹੋਗੇ ਸ਼ਰਾਰਤੀ ਜਿਹੜੇ ਇਹੋ ਜਿਹੇ ਸ਼ਰਾਰਤੀ ਤੱਤਵ ਨੇ, ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ, ਚਾਹੇ ਬਾਪ ਨੇ ਚਾਹੇ ਹੋਰ ਲੋਕ ਨੇ, ਕੀ?
ਸਾਡੇ ਵੱਲੋਂ ਤਾਂ ਜੀ ਇਹੀ ਸੰਦੇਸ਼ ਹੈਗਾ ਗਾ ਵੀ ਅਗਰ ਕੋਈ ਕਿਸੇ ਦਾ ਬੱਚਾ ਅੱਗੇ ਪੜ੍ਹਨਾ ਚਾਹੁੰਦਾ ਤਾਂ ਉਹ ਆਪਦੇ ਬੱਚੇ ਨੂੰ ਅੱਗੇ ਚੰਗੀ ਸਿੱਖਿਆ ਜਿਹੜੀ ਹੈਗੀ ਦਿਵਾਵੇ, ਤਾਂ ਜੋ ਬੱਚਾ ਚੰਗੀ ਸਿੱਖਿਆ ਲੈ ਕੇ ਜਿਹੜੀ ਹੈਗੀ ਆਪਦੀਆਂ ਬੁਲੰਦੀਆਂ ਛੂਹਵੇ।
ਸਰ, ਲੱਗਦਾ ਕਿ ਅੱਜ ਦੇ ਟਾਈਮ ਦੇ ਉੱਤੇ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਹੈਗੀਆਂ, ਲੋਕਾਂ ਦੇ ਦਿਮਾਗ ਦੇ ਵਿੱਚ ਇਹ ਭਰਮ ਜਿਹੜਾ ਬਹੁਤ ਵੱਡਾ ਹੈ।
ਨਹੀਂ, ਬਿਲਕੁਲ ਜੀ, ਮੁੰਡਿਆਂ ਔਰ ਲੜਕੀਆਂ ਦੇ ਵਿੱਚ ਕੋਈ ਫਰਕ ਨਹੀਂ ਹੈਗਾ ਜੀ। ਬਹੁਤ ਸਾਰੀਆਂ ਜਿਹੜੀਆਂ ਅੱਛੀਆਂ ਪੁਜੀਸ਼ਨਾਂ ਹੈਗੀਆਂ ਨੇ, ਉਹਨਾਂ ਦੇ ਉੱਪਰ ਵੀ ਲੜਕੀਆਂ ਕਾਬਜ਼ ਹੈ। ਜਦੋਂ study ਦੌਰਾਨ ਵੀ ਜਿਹੜੀਆਂ ਲੜਕੀਆਂ ਨੇ ਲੜਕਿਆਂ ਤੋਂ ਜ਼ਿਆਦਾ ਨੰਬਰ ਲੈ ਕੇ ਜਿਹੜੇ ਹੈਗੇ ਪੁਜੀਸ਼ਨਾਂ ਹਾਸਲ ਕਰਦੀਆਂ ਨੇ।